ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਇਹ ਦਰਜੀ ਦਾ ਸੂਟ ਪਵਾ ਕੇ
ਇਹ ਮਾਤਾ ਆਪਣੇ ਪੁੱਤ ਨੂੰ ਲੈ ਕੇ ਆਉਂਦੀ ਹੈ, ਇੱਥੇ ਦਵਾਈ ਚੱਲਦੀ ਹੈ ਵੀਰੇ ਦੀ। ਕੀ ਨਾਮ ਵੀਰੇ ਦਾ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ। ਤੇ ਮਾਤਾ ਕਹਿੰਦੀ ਵੀ ਮੇਰੇ ਮੁੰਡੇ ਦਾ ਦਿਮਾਗੀ ਠੀਕ ਨਾ ਹੋਣ ਕਰਕੇ ਇਹਨੂੰ ਹੈਂਡੀਕੈਪਟ ਦੀ ਪੈਨਸ਼ਨ ਆ 1500 ਰੁਪਏ ਮਹੀਨਾ।
ਠੀਕ ਆ।
ਦੋਨੇ ਮਾਂ ਪੁੱਤ ਹੀ ਆ। ਕਹਿੰਦੀ ਮੈਂ ਚਾਹੁੰਦੀ ਆ ਵੀ ਸਾਡੇ ਘਰੇ ਰੋਟੀ ਪਾਣੀ ਜੋਗੇ ਅਸੀਂ ਹੈਗੇ ਆ ਦੋਨੇ, ਵੀ 1000 ਰੁਪਏ ਮਹੀਨਾ ਅਸੀਂ ਦਵਾਈਆਂ ਲੈ ਕੇ ਜਾਂਦੇ ਹਾਂ ਇੱਥੋਂ ਲੰਗਰ ਦੇ ਵਿੱਚੋਂ ਫ੍ਰੀ।
ਇਹਨੂੰ ਦੇਣੀ ਚਾਹੀਦੀ, ਇੱਥੇ ਦੇਣੀ ਚਾਹੀਦੀ।
ਅਸੀਂ ਚਾਹੁੰਦੇ ਵੀ 1000 ਰੁਪਏ ਮਹੀਨਾ ਅਸੀਂ ਦਵਾਈਆਂ ਦੇ ਲੰਗਰ 'ਚ ਸੇਵਾ ਪਾਈਏ। ਦੇਖੋ, ਇਸ ਤਰ੍ਹਾਂ ਦੀ ਇਹ ਸੋਚ ਇਹਨਾਂ ਮਾਵਾਂ ਦੀਆਂ। ਇਹ ਜਿਹੜੇ camp ਲੱਗਦੇ ਆ,
ਹੁਣ ਅਸੀਂ ਜਿਹੜੀ ਚੀਜ਼ ਇੱਥੇ ਲਿਆਉਂਦੇ ਇੱਥੇ ਨਹੀਂ ਲੋੜ ਹੈਗੀ, ਜਿਹੜੀ ਅਸੀਂ ਚੀਜ਼ ਆਪਣੀ ਮਰਜ਼ੀ ਨਾਲ ਲਿਆਉਂਦੇ ਆ, ਉਹ ਨਹੀਂ ਸਾਨੂੰ ਲੋੜ ਇੱਥੇ, ਉਹ ਲੋੜ ਹੈ ਜਾਂ ਨਹੀਂ ਇਹ ਮੈਨੂੰ ਨਹੀਂ ਪਤਾ।
ਹਾਂ,
ਜਿਹੜਾ ਪੈਸੇ ਦੋਗੇ ਸਾਡੀ ਦਵਾਈ ਦੇ ਕੰਮ 'ਚ ਆ ਜਾਣਗੇ।
ਬਿਲਕੁਲ। ਤੇ ਦੇਖੋ, ਇਹ ਮਾਂ ਕਹਿੰਦੀ ਆ ਵੀ ਆਪਾਂ ਦਵਾਈ ਦੇ ਲੰਗਰ ਦੇ ਵਿੱਚ ਅਸੀਂ ਹਿੱਸਾ ਪਾਉਣਾ ਚਾਹੁੰਦੇ ਹਾਂ।
ਹਾਂ, ਸਾਨੂੰ ਇੱਥੋਂ ਇਜਾਜ਼ਤ ਹੋਣੀ ਹੈ ਤੇ ਇੱਥੋਂ
ਨਾਲੇ ਪੁੱਤ ਠੀਕ ਨਹੀਂ, ਕਮਾਈ ਨਹੀਂ ਕੋਈ ਕਰਦਾ, ਦਿਮਾਗੀ ਅਪਸੈਟ ਆ। ਜਦੋਂ ਪਹਿਲੇ ਦਿਨ ਲੈ ਕੇ ਆਈ ਸੀ ਮਾਂ, ਉਦੋਂ ਤਾਂ ਬਾਹਲੀ ਬੁਰੀ ਹਾਲਤ ਸੀਗੀ ਮਨੀਸ਼ ਦੀ।
ਬੜਾ ਬੁਰਾ ਹਾਲ ਸੀ ਸਾਡਾ।
ਤੇ ਅੱਜ ਤਾਂ ਮਨੀਸ਼ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਆ, ਮਾਤਾ ਵੀ ਤੰਦਰੁਸਤ ਆ। ਪਰ ਇਹਨਾਂ ਦੀ ਭਾਵਨਾ ਵਾ ਵੀ ਇਹ ਲੰਗਰ ਆ ਜਿਹੜੇ ਦਵਾਈਆਂ ਦੇ ਲੱਗਦੇ ਰਹਿਣ।
ਬਸ ਹਰ।
ਮਾਂ, ਧੰਨਵਾਦ ਤੇਰਾ।